ਸਾਰੇ ਪੱਤਰਕਾਰਾਂ ਦਾ ਅਸੀਂ ਐਸਕੇਐਮ ਨਾਨ ਪੋਲਿਟਿਕਲ ਤੇ ਕੇਐਮਐਮ ਵੱਲੋਂ ਸਾਂਝੇ ਤੌਰ ਤੇ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਇੱਕ ਛੋਟੇ ਜਿਹੇ ਸੱਦੇ ਤੇ ਇੱਥੇ ਇਸ ਗੱਲ ਨੂੰ ਕਵਰ ਕਰਨ ਦੇ ਲਈ ਦੇਸ਼ਾਂ-ਵਦੇਸ਼ਾਂ ਦੇ ਵਿੱਚ ਪਹੁੰਚਾਉਣ ਦੇ ਲਈ ਪਹੁੰਚੇ ਹੋ ਸਾਡਾ ਅੱਜ ਦੀ ਇੱਥੇ ਪ੍ਰੈਸ ਕਾਨਫਰੰਸ ਦਾ ਤੁਹਾਡੇ ਰੂਬਰੂ ਹੋਣ ਦਾ ਜਿਹੜਾ ਮੇਨ ਕਾਰਨ ਹੈ ਉਹ ਇਹ ਆ ਕਿ ਤੁਹਾਨੂੰ ਪਤਾ ਹੈ ਇਹ 13 ਫਰਵਰੀ ਤੋਂ ਲੈ ਕੇ ਹਰਿਆਣੇ ਦੇ ਪੰਜਾਬ ਦੇ ਬਾਰਡਰਾਂ ਤੇ ਸ਼ੰਭੂ ਖਨੌਰੀ ਰਤਨਪੁਰਾ ਤਿੰਨ ਥਾਵਾਂ ਦੇ ਉੱਤੇ ਲਗਾਤਾਰ ਅੰਦੋਲਨ ਚੱਲ ਰਿਹਾ ਹੈ ਲੇਕਿਨ ਆਪਾਂ ਨੂੰ ਇਸ ਚੀਜ਼ ਦਾ ਪਤਾ ਲੱਗ ਚੁੱਕਿਆ ਹੈ ਚੰਗੀ ਤਰ੍ਹਾਂ ਦੁਨੀਆ ਜਾਣ ਚੁੱਕੀ ਹੈ ਕਿ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਭਾਵੇਂ ਵਦੇਸ਼ਾਂ ਦੇ ਵਿੱਚ ਜਾ ਕੇ ਬਹੁਤ ਵੱਡੀਆਂ ਗੱਲਾਂ ਕਰਦੇ ਨੇ ਕਿ ਭਾਰਤ ਇੱਕ ਵੱਡਾ ਲੋਕਤੰਤਰ ਹੈ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਹੈ ਲੇਕਿਨ ਬਦਕਿਸਮਤੀ ਸਾਡੇ ਲੋਕਾਂ ਦੀ ਇਹ ਹੈ ਕਿ ਐਡੇ ਵੱਡੇ ਲੋਕਤੰਤਰ ਦੇ ਅੰਦਰ ਵੀ ਆਪਣੇ ਹੀ ਦੇਸ਼ ਦੇ ਲੋਕਾਂ ਨੂੰ ਆਪਣੀ ਰਾਜਧਾਨੀ ਦੇ ਅੰਦਰ ਆਪਣੀ ਗੱਲ ਰੱਖਣ ਵਾਸਤੇ ਜਾਣ ਦਾ ਅਧਿਕਾਰ ਨਹੀਂ ਤੁਸੀਂ ਇਹਨਾਂ ਦਿਨਾਂ ਦੇ ਵਿੱਚ ਇਹ ਵੀ ਦੇਖਿਆ ਹੋਵੇਗਾ ਪਿਛਲੇ ਕੁਝ ਸਮੇਂ ਤੋਂ ਵਦੇਸ਼ਾਂ ਦੇ ਵਿੱਚ ਲੋਕ ਆਪਣੇ ਟਰੈਕਟਰ ਲੈ ਕੇ ਆਪਣੇ ਵਹੀਕਲਾਂ ਦੇ ਨਾਲ ਆਪਣੀ ਰਾਜਧਾਨੀ ਦੇ ਵਿੱਚ ਆਪਦਾ ਦੁੱਖ ਰੋਣ ਵਾਸਤੇ ਗਏ। ਔਰ ਕਿਸੇ ਕਿਸਾਨ ਦੇ ਉੱਤੇ ਕੋਈ ਰੋਕ ਨਹੀਂ ਲੱਗੀ। ਦੁੱਖ ਦੀ ਗੱਲ ਇਹ ਆ ਕਿ ਜਿਸ ਦੇਸ਼ ਦੇ ਅੰਦਰ ਕਦੇ ਭੁੱਖਮਰੀ ਦੇ ਹਾਲਾਤ ਸੀ ਤੇ ਉਹਨਾਂ ਹਾਲਾਤਾਂ ਦੇ ਵਿੱਚੋਂ ਕੱਢਣ ਦੇ ਲਈ ਦੇਸ਼ ਦੇ ਪ੍ਰਧਾਨ ਮੰਤਰੀ ਵੱਲੋਂ ਇਹ ਨਾਅਰਾ ਦਿੱਤਾ ਗਿਆ ਕਿ ਜੈ ਜਵਾਨ ਤੇ ਜੈ ਕਿਸਾਨ ਦਾ। ਨਾਅਰਾ ਦੇ ਕੇ ਕਿਸਾਨ ਨੂੰ ਉਤਸ਼ਾਹਤ ਕੀਤਾ। ਤਾਂ ਉਹਦੇ ਵਿੱਚੋਂ ਦੇਸ਼ ਦੇ ਕਿਸਾਨ ਨੇ ਭਾਰਤ ਨੂੰ ਸੈਲਫ ਡਿਪੈਂਡੈਂਟ ਕੀਤਾ ਹੈ ਅਨਾਜ ਦੇ ਮਾਮਲੇ 'ਚ ਜਿਹੜਾ ਕਦੇ ਅਸੀਂ ਕਿਸੇ ਤੋਂ ਕਦੇ ਕਿਸੇ ਤੋਂ ਮੰਗਦੇ ਸੀ ਜਾ ਕੇ ਔਰ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਜਿਨ੍ਹਾਂ ਨੇ ਫੂਡ ਸਿਕਿਉਰਟੀ ਦੇ ਵਿੱਚ ਦੇਸ਼ ਨੂੰ ਆਤਮ ਸਮਰਪ ਆਪਣਾ ਆਤਮ ਨਿਰਭਰ ਕੀਤਾ ਤੇ ਸਰਹੱਦਾਂ ਤੇ ਉਹਨਾਂ ਦੇ ਹੀ ਜੰਮੇ ਬੱਚੇ ਰੋਜ਼ਾਨਾ ਦੇਸ਼ ਦੀ ਸੁਰੱਖਿਆ ਕਰਦੇ ਹੋਏ ਸ਼ਹਾਦਤਾਂ ਦੇ ਜਾਮ ਪੀ ਰਹੇ ਨੇ ਔਰ ਉਸ ਕਿਸਾਨ ਤੇ ਮਜ਼ਦੂਰ ਤਬਕੇ ਨੂੰ ਇੰਨਾ ਪ੍ਰਤਾਰਿਤ ਕੀਤਾ ਜਾ ਰਿਹਾ ਹੈ ਇੰਨਾ ਇੰਨਾ ਉਹਨਾਂ ਨੂੰ ਮਤਲਬ ਦੱਬਣ ਦਾ ਕੁਚਲਣ ਦੀ ਇੱਕ ਪ੍ਰਯਾਸ ਕੀਤਾ ਜਾ ਰਿਹਾ ਹੈ ਔਰ ਏਡੇ ਵੱਡੇ ਲੋਕਤੰਤਰਕ ਦੇਸ਼ ਦੇ ਅੰਦਰ ਤੇ ਤੁਸੀਂ ਦੇਖਿਆ ਕਿ ਬਾਰਡਰਾਂ ਦੇ ਉੱਤੇ ਬੈਰੀਗੇਟਿੰਗ ਜਿਹੜੀ ਹੁੰਦੀ ਦੇਖੀ ਆਸੀਂ ਬੈਰੀਗੇਟਿਵ ਹੁੰਦੀ ਹੈ ਰੋਕਣ ਦਾ ਯਤਨ ਹੁੰਦਾ ਹੈ ਅਥਰੂਗਾਸ਼ ਦੇ ਗੋਲੇ ਛੱਡੇ ਜਾਂਦੇ ਆ ਪਾਣੀ ਦੀਆਂ ਪਿਛਾੜਾਂ ਮਾਰੀਆਂ ਜਾਂਦੀਆਂ ਲੇਕਿਨ ਛੋਟਾ ਮੋਟਾ ਲਾਠੀ ਚਾਰਜ ਹੁੰਦਾ ਇਹ ਦੇਖਿਆ ਲੇਕਿਨ ਕਦੇ ਸਿੱਧੀਆਂ ਗੋਲੀਆਂ ਵਜਦੀਆਂ ਨਹੀਂ ਦੇਖੀਆਂ ਕਦੇ ਸਿਮੈਂਟਡ ਬੈਰੀਗੇਟਿੰਗ ਹੁੰਦੀ ਨਹੀਂ ਦੇਖੀ ਇਵਨ ਕਿ ਭਾਰਤ ਤੇ ਪਾਕਿਸਤਾਨ ਦੇ ਬਾਰਡਰ ਤੇ ਵੀ ਕਦੇ ਇਹੋ ਜੀ ਬੈਰੀਗੇਟਿੰਗ ਨਹੀਂ ਦੇਖੀ ਗਈ ਹੁਣ ਇਨ੍ਹਾਂ ਹਾਲਾਤਾਂ ਦੇ ਵਿੱਚ ਲਗਭਗ ਪਹਿਲਾਂ ਵੀ ਅਸੀਂ ਐਕਸਪੀਰੀਅੰਸ ਅੰਡਾਇਆ ਕਿ 13 ਮਹੀਨੇ ਦਿੱਲੀ ਦੀਆਂ ਬਰੂਹਾਂ 'ਤੇ ਬੈਠੇ ਤੇ 9 ਮਹੀਨਾ ਤੋਂ ਵੱਧ ਸਮਾਂ ਹੁਣ ਫੇਰ ਹੋ ਗਿਆ ਬਿਲਕੁਲ ਸ਼ਾਂਤੀਪੂਰਵਕ ਢੰਗ ਦੇ ਨਾਲ ਅਸੀਂ ਆਪਣੇ ਅੰਦੋਲਨ ਨੂੰ ਅੱਗੇ ਚੋਰ ਰਹੇ ਹਨ ਔਰ ਸਰਕਾਰ ਦੇ ਤੰਤਰ ਨੇ ਸਰਕਾਰ ਦੇ ਜਿਹੜੇ ਆਈਟੀ ਸੈੱਲ ਨੇ ਉਹਨਾਂ ਨੇ ਬੁਰੀ ਤਰ੍ਹਾਂ ਕਿਸਾਨ ਅੰਦੋਲਨਕਾਰੀਆਂ ਨੂੰ ਜਿਹੜੇ ਦੇਸ਼ ਦਾ ਢਿੱਡ ਭਰਨ ਦਾ ਕੰਮ ਕਰਦੇ ਨੇ ਆਪਣੀ ਤਾਂ ਲੋੜ ਕਿਸੇ ਨੂੰ ਪੰਜਾਬ ਦੇ ਵਿੱਚੋਂ ਕੋਈ ਵੀ ਘਰ ਤੋਂ ਉਹ ਜਾਨੀ ਮਿਲੇਗਾ ਜਿਹਨੂੰ 10 ਕਿਲੋ ਤੋਂ ਵੱਧ ਚੌਲਾਂ ਦੀ ਲੋੜ ਹੋਵੇ ਔਰ ਉਹ ਹਜ਼ਾਰ-ਹਜ਼ਾਰ ਤੋਂ 2-2000 ਮਨ ਚੌਲ ਪੈਦਾ ਕਰਕੇ ਦੇਸ਼ ਨੂੰ ਦੇ ਰਹੇ ਨੇ ਔਰ ਉਹ ਹੀ ਖਾਣ ਵਾਲੇ ਲੋਕਾਂ ਦੀ ਮੱਤ ਮਾਰ ਕੇ ਆਪਣੇ ਆਈਟੀ ਸੈੱਲਾਂ ਦੇ ਰਾਹੀਂ ਸਾਡੇ ਕਿਸਾਨਾਂ ਨੂੰ ਬਦਨਾਮ ਕੀਤਾ ਜਾ ਰਿਹਾ ਕਿ ਰਸਤੇ ਕਿਸਾਨ ਰੋਕੀ ਬੈਠੇ ਨੇ ਜਦੋਂ ਕਿ ਰਸਤੇ ਸਰਕਾਰ ਨੇ ਰੋਕੇ ਹੋਏ ਨੇ ਹਾਈ ਕੋਰਟ ਨੇ ਕਲੀਅਰ ਕਰਤਾ ਕਿ ਹਰਿਆਣਾ ਗਵਰਨਮੈਂਟ ਰਸਤੇ ਕਲੀਅਰ ਕਰੇ ਹਰਿਆਣਾ ਗਵਰਨਮੈਂਟ ਅੱਗੇ ਸੁਪਰੀਮ ਕੋਰਟ ਚਲੀ ਗਈ ਤਾਂ ਇਹਦਾ ਮਤਲਬ ਕਲੀਅਰ ਹੋ ਗਿਆ ਕਿ ਰਸਤੇ ਸਰਕਾਰ ਨੇ ਰੋਕਿਆ ਕਿਸਾਨਾਂ ਨੇ ਨਹੀਂ ਲੇਕਿਨ ਬਦਨਾਮ ਕਿਸਾਨ ਤਾਂ ਇਹ ਸਾਰੀਆਂ ਪਰਿਸਥਿਤੀਆਂ ਨੂੰ ਭਾਪ ਕੇ ਜਾਂਚ ਕੇ ਇਹ ਦੇਖਿਆ ਕਿ ਭਈ ਹੁਣ ਅੰਦੋਲਨ ਨੂੰ ਸ਼ਾਂਤਵੇਂ ਅੰਦੋਲਨ ਨੂੰ ਅੱਗੇ ਵਧਾਉਣ ਦਾ ਕਿਹੜਾ ਤਰੀਕਾ ਹੈ ਜਿਹਨੂੰ ਅਪਣਾਇਆ ਜਾ ਸਕਦਾ ਹੈ ਤੇ ਉਹਦੇ ਵਿੱਚੋਂ ਸਭ ਤੋਂ ਅਖੀਰਲਾ ਜਿਹੜਾ ਰਸਤਾ ਹੈ ਉਹ ਇਹ ਹੀ ਬਚਦਾ ਹੈ ਕਿ ਜਿਹੜੇ ਆਗੂ ਹੈ ਉਹ ਅੱਜ ਆਪਣੇ ਪ੍ਰਾਣਾਂ ਦੀ ਆਹੂਤੀ ਦੇਣ ਲਈ ਅੱਗੇ ਆਉਣ ਔਰ ਉਹਦੇ ਚੋਂ ਅਸੀਂ ਫੈਸਲਾ ਲਿਆ ਹੈ ਕਿ ਐਸਕੇ ਨਾਨ ਪੋਲੀਟੀਕਲ ਵੱਲੋਂ ਦਾਸ ਔਰ ਮੇਰੇ ਤੋਂ ਬਾਅਦ ਮੇਰੇ ਕੁਝ ਸਾਥੀ ਹੋਰ ਸੁਖਜੀਤ ਜੀ ਸਾਡੇ ਬਹੁਤ ਸਾਰੀ ਲੰਬੀ ਇੱਕ ਲਾਈਨ ਹੈ ਜੀ ਦੇ ਵਿੱਚ ਅਸੀਂ ਪੰਜਾਬ ਤੋਂ ਘੱਟ-ਪਕਟੋ ਘੱਟ 16-17 ਲੀਡਰ ਕੰਮ ਕਰਦੇ ਨੇ ਹਰਿਆਣਾ ਤੋਂ ਵੀ ਮੰਨੂ ਕੋਹਾਰ ਵਰਗੇ ਲੀਡਰ ਸਾਡੇ ਨਾਲ ਕੰਮ ਕਰਦੇ ਨੇ ਐਸਕੇਐਮ ਨੌਨ ਪੋਲੀਟিক্যাল ਜੀ ਅਸੀਂ ਫੈਸਲਾ ਲਿਆ ਕਿ ਮਰਨਮਰਤ ਸ਼ੁਰੂ ਕਰਾਂਗੇ ਔਰ ਇਹ ਮਰਨਮਰਤ ਕੋਈ ਇਹੋ ਜਿਹਾ ਮਰਨਮਰਤ ਨਹੀਂ ਹੋਏਗਾ ਕਿ ਜੀ ਬੈਠੇ ਲਾਲਾ ਲਾਲਾ ਕੀਤੀ ਐ ਅਖਬਾਰਾਂ ਦੇ ਵਿੱਚ ਪ੍ਰੈਸ ਦੇ ਵਿੱਚ ਗੱਲਾਂ ਗਈਆਂ ਤੇ ਮਗਰੋਂ ਮਤਲਬ ਉੱਠ ਕੇ ਘਰ ਨੂੰ ਆ ਗਏ ਅਸੀਂ ਮਹਿਸੂਸ ਕਰਦੇ ਹਾਂ ਕਿ ਸਾਡੀ ਜੇਕਰ ਜਨਰੇਸ਼ਨ ਬਚਣੀ ਹੈ ਆਹ ਪੀੜ੍ਹੀ ਜੇਕਰ ਸਾਡੀ ਬਚਣੀ ਹੈ ਤਾਂ ਉਹ ਸਾਨੂੰ ਕੁਰਬਾਨੀਆਂ ਦੇਣੀਆਂ ਪੈਣਗੀਆਂ ਉਸ ਕੁਰਬਾਨੀ ਦੇ ਲਈ ਅਸੀਂ 100% ਤਿਆਰ ਹੋ ਕੇ ਅਸੀਂ ਇਹ ਲੜਾਈ ਲੜਨ ਦੀ ਤਿਆਰੀ ਕੀਤੀ ਹੈ ਸਾਡਾ ਫੈਸਲਾ ਹੈ ਕਿ ਸਭ ਤੋਂ ਪਹਿਲਾਂ ਮੈਂ ਜਦੋਂ ਬੈਠਣਾ ਹੈ ਮੈਂ 19 ਦਿਨ ਤੱਕ ਜਾਂ ਤਾਂ ਮੇਰੀ ਡੈੱਡ ਬੋਡੀ ਉੱਥੋਂ ਆਏਗੀ ਔਰ ਉਹਦਾ ਵੀ ਫੈਸਲਾ ਅਸੀਂ ਇਹ ਲਿਆ ਹੈ ਕਿ ਅਗਰ ਸਰਕਾਰ ਦੀ ਬੇਰੁਖੀ ਇਸੇ ਤਰ੍ਹਾਂ ਜਾਰੀ ਰਹਿੰਦੀ ਹੈ ਤਾਂ ਉਸ ਬੇਰੁਖੀ ਦੇ ਚੱਲਦਿਆਂ ਅਗਰ ਸ਼ਹਾਦਤ ਹੋ ਜਾਂਦੀ ਹੈ ਪਾ ਉੱਥੋਂ ਡੈੱਡ ਬੋਡੀ ਪਿੰਡ ਨਹੀਂ ਲਿਆਂਦੀ ਜਾਏਗੀ ਓਨੀ ਦੇਰ ਤੱਕ ਡੈੱਡ ਬੋਡੀ ਉੱਥੇ ਹੀ ਰਹੇਗੀ ਔਰ ਅਗਲਾ ਲੀਡਰ ਨੈਕਸਟ ਜਿਹੜਾ ਸਾਡਾ ਨੇਤਾ ਜਿਨ੍ਹਾਂ ਨੇ ਅਨਾਉਂਸਮੈਂਟ ਕੀਤਾ ਹੋਇਆ ਸੁਭਜੀਤ ਸਿੰਘ ਹਰਦੂ ਚੰਡੇ ਜੀ ਉਹ ਮਰਨ ਵਰਤੇ ਬੈਠ ਜਾਣਗੇ ਉਹਨਾਂ ਦੀ ਮੌਤ ਹੋ ਜਾਣ ਤੋਂ ਬਾਅਦ ਅਗਲਾ ਲੀਡਰ ਮਰਨ ਵਰਤੇ ਬੈਠ ਜਾਏਗਾ ਇਹ ਯਾਨੀ ਅਸੀਂ ਆਰ ਪਾਰ ਦੀ ਲੜਾਈ ਲੜਨ ਦਾ ਫੈਸਲਾ ਲਿਆ ਕਿਉਂਕਿ ਸਾਡੇ ਸਮਝ ਹੈ ਕਿ ਅਸੀਂ ਲੋਕਾਂ ਨੂੰ ਸਾਡੇ ਨੌਜਵਾਨ ਸਾਡੇ ਲੋਕਾਂ ਦੇ ਧੀਆਂ ਪੁੱਤ ਅਸੀਂ ਜੇ ਬੱਚੇ ਮਰਵਾਤੇ ਤੇ ਜ਼ਮੀਨ ਰੱਖ ਕੇ ਫਿਰ ਕੀ ਕਰਨੀ ਹੈ ਸਾਡਾ ਮੰਨਣਾ ਹੈ ਕਿ ਸਾਨੂੰ ਆਪ ਨੂੰ ਸ਼ਹਾਦਤ ਦੇਣੀ ਚਾਹੀਦੀ ਹੈ ਬੱਚੇ ਮਹਿਫੂਜ਼ ਰੱਖ ਕੇ ਬੱਚੇ ਸਹੀ ਸਲਾਮਤ ਰੱਖ ਕੇ ਜ਼ਮੀਨ ਦੇ ਮਾਲਕ ਆ ਜਿਹੜੇ ਉਹਨਾਂ ਨੂੰ ਜਿਉਂਦੇ ਰੱਖਣਾ ਉਹਨਾਂ ਲਈ ਜ਼ਮੀਨ ਆ ਦਿਓ ਜ਼ਮੀਨ ਲਈ ਉਹ ਨਹੀਂ ਸੋ ਇਸ ਕਰਕੇ ਸਾਡਾ ਮੰਨਣਾ ਹੈ ਕਿ ਅਸੀਂ ਆਪ ਸ਼ਹਾਦਤ ਤਾਂ ਦੇਈਏ ਉਹਦੇ ਚੋਂ ਅਸੀਂ ਫੈਸਲਾ ਲਿਆ ਹੈ ਔਰ ਅੱਜ ਇੱਥੇ ਇਥੋਂ ਦੇ ਸਾਰੇ ਜਿਹੜੇ ਇੰਤਜ਼ਾਮ ਸੀ ਸਾਡੇ ਫਰੀਦਕੋਟ ਜ਼ਿਲ੍ਹਾ ਮੇਰਾ ਆਬਦਾ ਜ਼ਿਲ੍ਹਾ ਜਿਹਦੇ ਨਾਲ ਮੇਰੇ ਬਹੁਤ ਗਹਿਰੇ ਸਬੰਧ ਨੇ ਇਥੋਂ ਦੇ ਸਾਰਾ ਜਾਇਜਾ ਕਿ ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ ਕਿਵੇਂ ਹੋ ਰਹੀ ਹੈ ਮੈਂ ਕੱਲ ਇੱਥੇ ਆਇਆ ਸੀ ਔਰ ਨਾਲ ਦੀ ਨਾਲ ਮੇਰਾ ਇੱਕ ਪ੍ਰੋਗਰਾਮ ਸੀਗਾ ਕਿ ਜਿੰਨੀ ਮੇਰੇ ਨਾਂ ਜ਼ਮੀਨ ਹੈ ਮੇਰੀ ਪ੍ਰਾਪਰਟੀ ਹੈ ਕੱਲ ਨੂੰ ਮੇਰੀ ਮੌਤ ਤੋਂ ਬਾਅਦ ਮੇਰੇ ਬੱਚਿਆਂ ਦੇ ਵਿੱਚ ਕਿਸੇ ਤਰ੍ਹਾਂ ਦਾ ਆਪਸੀ ਡਿਸਪਿਊਟ ਨਾ ਬਣੇ ਤਾਂ ਉਹਦੇ 'ਚੋਂ ਮੈਂ ਫੈਸਲਾ ਲਿਆ ਸੀਗਾ ਕਿ ਮੈਂ ਆਪਣੀ ਜ਼ਮੀਨ ਅੱਜ ਇੱਥੇ ਵਕਾਇਦਾ ਸਪੈਸ਼ਲੀ ਟਾਈਮ ਕੱਢ ਕੇ ਉਹ ਬੱਚਿਆਂ ਦੇ ਨਾਂ ਕਰਵਾਈ ਹੈ ਆਪਦੇ بیٹے ਦੇ ਨਾਂ ਕਰਾਈ ਹੈ ਇਹ ਕੁਝ ਜ਼ਮੀਨ ਦੇਖੋ ਬਣਦੀ ਆ ਇੱਕ ਮਤਲਬ ਸਮਾਜ ਦੇ ਵਿੱਚ ਭਾਵੇਂ ਨੋਂ ਨੂੰ ਵਿਚਾਰੀ ਨੂੰ ਬਗਾਨੀ ਧੀ ਦਾ ਰੁਤਬਾ ਦਿੱਤਾ ਗਿਆ ਸਾਡੀ ਸੁਸਾਇਟੀ ਚ ਆਮ ਹੀ ਆ ਗੱਲੇ ਬਗਾਨੀਆਂ ਧੀਆਂ ਨੇ ਲੇਕਿਨ ਮੈਂ ਮੰਨਦਾ ਕਿ ਜਿਹੜੀ ਮੇਰੇ ਘਰੇ ਮੇਰੇ ਚੁੱਲ੍ਹੇ ਤੇ ਆ ਕੇ ਮੇਰੀਆਂ ਰੋਟੀਆਂ ਪਕਾ ਰਹੀ ਹੈ ਸਾਡੇ ਬਰਤਨ ਸਾਫ ਕਰ ਰਹੀ ਹੈ ਉਹ ਸਾਡੀ ਧੀ ਆ ਉਹ ਕੱਲੀ ਹੁਣ ਉਹਨਾਂ ਦੀ ਧੀ ਨਹੀਂ ਰਹੀ ਜਿਨ੍ਹਾਂ ਨੇ ਜਨਮ ਦਿੱਤਾ ਉਹ ਸਾਡੀ ਧੀ ਹੈ ਉਹਨੂੰ ਆਪਣੀ ਬੇਟੀ ਦੇ ਨਾਲ ਬਰਾਬਰ ਦਾ ਰੁਤਬਾ ਨੰਦਦੇ ਹੋਏ ਉਹਦੇ ਨਾਂ ਵੀ ਅੱਜ ਮੈਂ ਮਤਲਬ 2 ਏਕੜ ਜ਼ਮੀਨ ਕਰਵਾਈ ਹੈ ਤਾਂ ਕਿ ਮਤਲਬ ਕੱਲ ਨੂੰ ਬੱਚਿਆਂ ਦੇ ਵਿੱਚ ਕਿਸੇ ਤਰ੍ਹਾਂ ਦਾ ਵੱਡੀ ਉਮਰ ਦੇ ਵਿੱਚ ਜਾ ਕੇ ਉਹਨੂੰ ਕਿਸੇ ਕਿਸਮ ਦੀ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ ਤੇ ਬਾਕੀ ਸਾਰੀ ਦੀ ਸਾਰੀ ਬੇਟੇ ਦੇ ਨਾਂ ਜਮੀਨ ਕਰਾਉਣ ਤੋਂ ਬਾਅਦ ਔਰ ਇਹ ਬੱਚਾ ਛੋਟਾ ਇਹਦੇ ਨਾਂ ਵੀ ਜਮੀਨ ਕਰਾਈ ਕਿਉਂਕਿ ਸਮੇਂ ਦੇ ਹਾਲਾਤਾਂ ਦਾ ਪਤਾ ਨਹੀਂ ਕਿਹੋ ਜਿਹੇ ਹਾਲਾਤ ਬਣਦੇ ਨੇ ਤਾਂ ਕਿ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਇਸ ਚੀਜ਼ ਕੰਨੀਓ ਕੋਈ ਨੁਕਸਾਨ ਨਾ ਹੋਵੇ ਤੇ ਇਹ ਸਾਰੀਆਂ ਗੱਲਾਂ ਨੂੰ ਧਿਆਨ ਚ ਰੱਖ ਕੇ ਅੱਜ ਮੈਂ ਇਹ ਜ਼ਮੀਨ ਆ ਜਿਹੜੀ ਬੱਚਿਆਂ ਦੇ ਨਾਂ ਇਸ ਲਈ ਕਰਵਾਈ ਹੈ ਕਿ ਸਰਕਾਰ ਦੀ ਜਿਹੜੀ ਬੇਰੁਖੀ ਆ ਆਪਾਂ ਜਾਣਦੇ ਆਪਾਂ ਦੇਖਦੇ ਆ ਕਿਉਂਕਿ ਸਰਕਾਰ ਦਾ ਕੋਈ ਧਿਆਨ ਨਹੀਂ ਸ਼ੁਭ ਕਰਨ ਦੀ ਸ਼ਹਾਦਤ ਹੋ ਗਈ ਸਾਡੇ ਪ੍ਰਧਾਨ ਮੰਤਰੀ ਸਾਡੇ ਗ੍ਰਹਿ ਮੰਤਰੀ ਸਾਡੇ ਰਾਸ਼ਟਰਪਤੀ ਕਿਸੇ ਵੀ ਲੀਡਰ ਦੇ ਮੂੰਹੋਂ ਉਹਦੇ ਪ੍ਰਤੀ ਉਫ ਤੱਕ ਨਹੀਂ ਨਿਕਲਿਆ ਹਰਿਆਣੇ ਨੇ ਤਾਂ ਕਰਨਾ ਹੀ ਕੀ ਸੀ ਹਰਿਆਣੇ ਵਾਲਿਆਂ ਨੇ ਤਾਂ ਉਹਨਾਂ ਲੋਕਾਂ ਨੂੰ ਰਾਸ਼ਟਰਪਤੀ ਅਵਾਰਡ ਦੇ ਲਈ ਸਿਲੈਕਟ ਕਰਤਾ ਜਿਹੜੇ ਲੋਕਾਂ ਨੇ ਸਾਡੇ ਤੇ ਗੋਲੀਆਂ ਚਲਾਈਆਂ ਨੇ ਗੋਲੀਆਂ ਮਾਰੀਆਂ ਔਰ ਉਦੋਂ ਗਾਹ ਬੜੇ ਦੁੱਖ ਦੀ ਗੱਲ ਹੈ ਕਿ ਪੰਜਾਬ ਦੀ ਜਿਹੜੀ ਭਾਜਪਾ ਲੀਡਰਸ਼ਿਪ ਹੈ ਉਹਨਾਂ ਦੇ ਮੂੰਹੋਂ ਵੀ ਕਿਸਾਨਾਂ ਪ੍ਰਤੀ ਸੰਜੀਦਗੀ ਪਰ ਆ ਕੋਈ ਇੱਕ ਸ਼ਬਦ ਤੱਕ ਨਹੀਂ ਨਿਕਲਿਆ ਤੇ ਜਿੱਥੇ ਇਹੋ ਜਿਹੇ ਨੇਤਾ ਹੋਣ ਇਹੋ ਜੀਆਂ ਸਰਕਾਰਾਂ ਹੋਣ ਉੱਥੇ ਬਹੁਤੀ ਉਮੀਦ ਨਹੀਂ ਕੀਤੀ ਜਾ ਸਕਦੀ ਲੇਕਿਨ ਇਹਦੇ ਲਈ ਅਸੀਂ ਪੂਰੀ ਤਰ੍ਹਾਂ ਤਿਆਰ ਪਰ ਤਿਆਰ ਹੋ ਕੇ ਇਹ ਫੈਸਲਾ ਲੈ ਕੇ ਅਸੀਂ ਬੈਠ ਰਹੇ ਆ ਕਿ ਆਖਰੀ ਸਾਹ ਤੱਕ ਇਹ ਲੜਾਈ ਲੜਾਂਗੇ ਕਿਉਂਕਿ ਸਾਡਾ ਮੰਨਣਾ ਹੈ ਸਾਡਾ ਮੰਨਣਾ ਹੈ ਕਿ ਜਿਹੜੀ ਸਾਡੀ ਐਮਐਸਪੀ ਗਾਰੰਟੀ ਕਾਨੂੰਨ ਦੀ ਲੜਾਈ ਹੈ ਅੱਜ ਅਗਰ ਉਹ ਮਿਲਦੀ ਹੁੰਦੀ ਸਾਡੇ ਲੋਕਾਂ ਨੂੰ ਮਿਲੇ OECD ਦੀ ਪਿੱਛੇ ਇੱਕ ਰਿਪੋਰਟ ਆਈ ਹੈ ਜੀ ਜਿਹਦੇ ਵਿੱਚ 22 ਤੋਂ ਲੈ ਕੇ 23 ਤੱਕ ਇੱਕ ਸਾਲ ਦੇ ਵਿੱਚ ਲਗਭਗ ਪਾਉਣੇ 15 ਲੱਖ ਕਰੋੜ ਰੁਪਇਆ ਫਸਲਾਂ ਦਾ ਭਾਅ ਪੂਰਾ ਨਾ ਦੇਣ ਕਰਕੇ ਕਿਸਾਨਾਂ ਦਾ ਲੁੱਟ ਲਿਆ ਗਿਆ ਹੈ ਹੁਣ ਉਹੀ ਜਿਹੜੀ ਲੁੱਟ ਹੈ ਉਹ ਸਾਡੇ ਸਰ ਕਰਜ਼ੇ ਦੇ ਰੂਪ ਚ ਚੜਦੀ ਜਾਂਦੀ ਹੈ ਤੇ ਕਰਜ਼ਾ ਸਾਨੂੰ ਦਾਇਤ ਬਣ ਕੇ ਖੁਦਕੁਸ਼ੀ ਕਰਨ ਲਈ ਮਜਬੂਰ ਕਰ ਰਿਹਾ ਹੈ ਸਾਡੇ ਕਿਸਾਨ ਮਤਲਬ ਖੁਦਕੁਸ਼ੀ ਕਰ ਰਹੇ ਨੇ ਲੁਟੇਰੇ ਸਾਨੂੰ ਲੁੱਟ ਰਹੇ ਨੇ ਔਰ ਉਹ ਲੁਟੇਰਿਆਂ ਦੀ ਲੁੱਟ ਤਾਂ ਹੀ ਬੰਦ ਹੋ ਸਕਦੀ ਹੈ ਅਗਰ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਬਣੇ ਸਾਡੀ ਫਸਲ ਜੋ ਐਮਐਸਪੀ ਤਿਰਧਾਰਤ ਕੀਤੀ ਜਾਂਦੀ ਹੈ ਉਹਦੇ ਤੇ ਸਾਡੀ ਫਸਲ ਵਿਕਣੀ ਯਕੀਨੀ ਬਣੇ ਔਰ ਇਹ ਜਿਹੜੀ ਲੜਾਈ ਹੈ ਬੜੀ ਇੰਪੋਰਟੈਂਟ ਲੜਾਈ ਹੈ ਜਿਹੜੀ ਦੂਸਰੀ ਸਾਡੀ ਗੱਲ ਹੈ ਕਿ ਦੇਖੋ ਮੁਲਾਜ਼ਮਾ ਪ੍ਰਤੀ 7% ਕਮਿਸ਼ਨ ਆਏ ਨੇ ਉਹ ਸਾਰੇ ਦੇ ਸਾਰੇ ਲਾਗੂ ਹੋਗੇ ਕਿਸਾਨਾਂ ਦਾ ਇੱਕ ਹੀ ਕਮਿਸ਼ਨ ਬਣਿਆ ਡਾਕਟਰ ਸੁਮਿੰਨਾਥਨ ਦੀ ਅਗਵਾਈ ਚ ਔਰ ਉਸ ਕਮਿਸ਼ਨ ਦੀਆਂ ਸਿਫਾਰਸ਼ਾਂ ਲਾਗੂ ਨਹੀਂ ਕੀਤੀਆਂ ਕਿਸੇ ਸਰਕਾਰ ਨੇ ਈਵਨ ਕਿ ਸਾਡੇ ਕਿਸਾਨ ਵਿਚਾਰੇ ਸੁਪਰੀਮ ਕੋਰਟ 'ਚ ਵੀ ਗਏ ਨੇ ਲੇਕਿਨ ਮਾਨਯੋਗ ਸੁਪਰੀਮ ਕੋਰਟ ਵੱਲੋਂ ਵੀ ਸਾਨੂੰ ਕੋਈ ਰਾਹਤ ਨਹੀਂ ਮਿਲੀ ਕਿ ਭਾਈ ਇਹ ਕਮਿਸ਼ਨ ਬਣਾਉਣ ਦਾ ਭਾਈ ਫਾਇਦਾ ਕੀ ਜੇ ਲਾਗੂ ਹੀ ਨਹੀਂ ਕਰਨਾ ਸਾਡਾ ਉਹ ਕਮਿਸ਼ਨ ਵੀ ਲਾਗੂ ਨਹੀਂ ਕੀਤਾ ਗਿਆ ਤਾਂ ਫਿਰ ਜਦੋਂ ਇਹ ਇਹ ਹੁੰਦਾ ਤਾਂ ਫਿਰ ਇੱਕੋ ਹੀ ਰਸਤਾ ਬਚਦਾ ਕਿ ਜੇਕਰ ਸਾਡੀ ਇਹ ਲੁੱਟ ਜਾਰੀ ਰਹਿੰਦੀ ਹੈ ਸਾਨੂੰ ਐਮਐਸਪੀ ਗਰੰਟੀ ਕਾਨੂੰਨ ਨਹੀਂ ਮਿਲਦਾ ਤਾਂ ਫਿਰ ਸਾਡਾ ਭਵਿੱਖਾ ਜਿਹੜੇ ਸਾਡੇ ਬੱਚੇ ਨੇ ਉਹ ਜਿਉਂਦੇ ਰਹਿਣ ਦੀ ਕੋਈ ਉਮੀਦ ਨਹੀਂ ਹੈ ਇਤਿਹਾਸ ਜੇਕਰ ਅਸੀਂ ਪਿਛਲੇ ਸਮੇਂ ਦੇ ਵਿੱਚ ਅੱਜ ਨਾਲ ਇਹਦਾ ਥੋੜਾ ਜਿਹਾ ਤਾਲਮੇਲ ਬਿਠਾ ਕੇ ਦੇਖਣ ਦੀ ਯਤਨ ਕਰੀਏ ਸਾਡੇ ਜਿਹੜੇ ਬਜ਼ੁਰਗ ਸੀ ਦਾਦੇ ਕਿਸੇ ਸਰ ਇੱਕ ਰੁਪਈਆ ਵੀ ਕਰਜ਼ਾ ਨਹੀਂ ਸੀ ਔਰ ਸਿਰਫ ਮਤਲਬ 15 18 20 ਮਨ ਦਾਣੇ ਇੱਕ ਸਾਲ ਦੇ ਕਿੱਲੇ ਚੋਂ ਕੱਢਦੇ ਸੀ ਔਰ ਅੱਜ ਉਹਦਾ ਪੋਤਰਾ ਜਿਹੜੇ ਅਸੀਂ ਬੈਠੇ ਆ ਉਸ ਦਾਦੇ ਦੇ ਪੋਤੇ ਅਸੀਂ 200 ਮਨ ਤੱਕ ਦਾਣੇ ਇੱਕ ਏਕੜ ਦੇ ਵਿੱਚੋਂ ਕੱਢ ਰਹੇ ਆ ਔਰ ਉਲਟਾ ਸਾਡੇ ਸਿਰ ਕਿ ਸਿਰ 10 ਲੱਖ ਆ ਕਿ ਸਿਰ 15 ਲੱਖ ਆ ਕਿ ਸਿਰ 20 ਲੱਖ ਆ ਕਿ ਸਿਰ 50 ਲੱਖ ਆ ਇਹ ਕਰਜ਼ੇ ਦੀ ਮਾਰ ਵੀ ਅਸੀਂ ਝੱਲ ਰਹੇ ਆ ਔਰ ਖੁਦਕਸ਼ੀਆਂ ਹੋ ਰਹੀਆਂ ਨੇ ਤੋ ਫਿਰ ਇੰਨਾ ਹਾਲਾਤਾਂ ਦੇ ਵਿੱਚੋਂ ਕਿਸਾਨੀ ਨੂੰ ਬਚਾਉਣ ਦੇ ਲਈ ਐਮ ਐਸ ਬੀ ਗਰੰਟੀ ਕਾਨੂੰਨ ਲੈ ਕੇ ਦੇਣਾ ਬਹੁਤ ਜ਼ਰੂਰੀ ਹੈ ਔਰ ਉਹਦੇ ਲਈ ਸੀ ਆਖਰੀ ਦਮ ਤੱਕ ਇਹ ਲੜਾਈ ਨੂੰ ਜਾਰੀ ਰੱਖਣ ਦਾ ਤਹਈਆ ਕਰਕੇ ਇਹ ਬੈਠਣ ਲੱਗੇ ਆ ਔਰ ਬਾਕੀ ਗੱਲਬਾਤ ਤੁਹਾਡੇ ਨਾਲ ਸਾਡੇ ਨਾਲ ਹਰਿਆਣੇ ਤੋਂ ਨੌਜਵਾਨ ਲੀਡਰ ਅਭਿਮਨੂ ਕੋਹੜਜੀ ਆਏ ਨੇ ये थोड़े न अपनी गलझी करेंगे अब तो मैं डेवाल जी ने आदरणीय जगजीत सिंह डलेवाल जी ने सारी बातें बता दी हैं और बहुत बड़ा कदम ये उठाया गया है क्योंकि सरकार कोई भी बात सुनने को तैयार नहीं है दो ही तरीके होते हैं किसी भी मांग को मनवाने के पहला तरीका ये होता है कि सामने वाले को इतना परेशान कर दो कि वो आपकी बात मान ले दूसरा तरीका होता है कि खुद के शरीर पे इतना कष्ट झेल लो खुद के शरीर पे इतनी परेशानी झेल लो कि सामने वाले को हमारी बात मानने पे मजबूर होना पड़े तो इसी तरीके को अपनाते हुए दोनों फॉर्मों ने फैसला किया कि सरदार जगजीत सिंह डल्लेवाल जी आमरण अनशन की शुरुआत कल से यानी 26 तारीख से करेंगे और आमरण अनशन करना भूखे रहना कोई आसान चीज़ नहीं है बहुत एक पीड़ादायक समय होता है उस चीज़ को करने का और मैं दूसरी बात सिर्फ ये कहना चाह रहा हूँ आखिर में आज तक हम ये सुनते आए हमारी भी इकतीस साल उम्र है हमने भी अक्सर यही सुना कि कोई भी व्यक्ति जब राजनीतिक जीवन में आता है या सामाजिक जीवन में आता है अक्सर ज़्यादातर के बारे में ये सुनने को मिलता है कि सामाजिक जीवन और राजनीतिक जीवन में उनके आने के बाद दस साल पंद्रह साल बीस साल बाद उनकी प्रॉपर्टी इतने गुना बढ़ गई उनकी प्रॉपर्टी कई गुना बढ़ गई उन्होंने बहुत बड़े बड़े बंगले खरीद लिए ये कर लिया अक्सर ये हमें सुनने को मिलता है ज़्यादातर केसेस में लेकिन सरदार जगजीत सिंह डल्लेवाल जी एक उदाहरण है और ऐसा उदाहरण है जो आने वाली पीढ़ियों को हमेशा प्रेरणा देने का काम करते रहेंगे इनके पिताजी ने जितनी जमीन इनके नाम करी आज उतनी ही जमीन ये अपने बेटे अपनी नूं और अपने पोते के नाम करके जा रहे हैं एक भी इंच कोई उससे बढ़ाई नहीं जो भी समय दिया जो भी मेहनत करी वो सारा समाज के लिए किया और समाज में ही वो सारे का सारा लगा दिया तो आज की नौजवान पीढ़ी को भी सब लोगों को ये सीखने की जरूरत है कि अगर सेवा का कार्य करना है तो इस तरीके से करना है जैसे जगजीत सिंह डल्लेवाल जी ने पिछले अपने तैंतालीस साल के संघर्ष के दौरान किया है ऐसे ऐसे महान योद्धा आने वाली पीढ़ी को प्रेरणा देते या कार्य करते रहेंगे और अब सरकार को भी ये गंभीर होना चाहिए इस बात को लेके देखिए आज यहाँ पे ये कोई फॉर्मेलिटी करने नहीं आए मीटिंग करने के बाद इन्होंने अपने संगठन की यहाँ पे आए तहसील में आए और वो पूरी प्रोसेस पूरी प्रक्रिया इन्होंने पूरी करी क्योंकि इनको भी नहीं पता और किसी और को भी नहीं पता कि खनौरी बॉर्डर से ये सही सलामत आएंगे या इनकी शहादत होने के बाद इनका शरीर वापस आएगा तो अगर हमारे देश में ऐसी नौबत आ जाती है कि भाई देश का पेट भरने वाले अन्नदाताओं को अपनी बात मनवाने के लिए खुद भूखा रहकर अपनी कुर्बानी देनी पड़ती है तो उससे ज्यादा बड़े दुख की बात उससे ज़्यादा बड़े शर्म की बात हमारे देश के लोकतंत्र के लिए और हो नहीं सकती जो हमारे देश के प्रधानमंत्री विदेशों में जाके अभी जर्मनी में जाके उन्होंने कुछ दिन पहले भाषण दिया था कि भारत में इतना अनाज पैदा है कि भारत पूरे यूरोप को भी खिला सकता है तो माननीय प्रधानमंत्री जी जो इतने भंडार भरे हैं वो किसान की मेहनत के कारण भरे हैं ये राजनेताओं की मेहनत के कारण नहीं भरे इसलिए कृपा करके इस किसान के बारे में इस अन्नदाता के बारे में सोचिए विचारिए इनकी मांगों को पूरा कीजिए बहुत-बहुत धन्यवाद